Chandigarh ਦੇ ਵਿੱਚ ਮੇਅਰ ਦੀ ਕੁਰਸੀ ਲਈ ਲੜਾਈ ਲੜੀ ਜਾ ਰਹੀ ਸੀ। ਹਾਲਾਂਕਿ ਭਾਜਪਾ ਨੇ ਇਹ ਚੋਣ ਜਿੱਤੀ ਹੈ ਔਰ ਗੱਠਜੋੜ aam aadmi party ਤੇ ਕਾਂਗਰਸ ਦਾ ਸੀ। ਦੋਨਾਂ ਦੀਆਂ ਸੀਟਾਂ ਜੇਕਰ ਮਿਲਾ ਲਈਆਂ ਜਾਣ, ਕਾਂਗਰਸ ਤੇ aam aadmi party ਦੀਆਂ ਭਾਜਪਾ ਦੇ ਨਾਲੋਂ ਜ਼ਿਆਦਾ ਸੀ, ਵੱਧ ਸੀ, ਪਰ ਕ੍ਰਾਸ VOTING VOTING ਦੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਭਾਜਪਾ ਦੀ ਮੇਅਰ ਦੀ ਕੁਰਸੀ ਜਿਹੜੀ ਹੈ ਭਾਜਪਾ ਦੇ ਖਾਤੇ ਵਿੱਚ ਆ ਗਈ ਹੈ ਤੇ ਹੁਣ ਭਾਜਪਾ ਨੇ ਜਿੱਤ ਹਾਸਲ ਕਰ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਇਹ ਤੈਅ ਹੋਇਆ ਸੀ, ਕਿਉਂਕਿ ਸਮਝੌਤਾ ਹੋਇਆ ਕਾਂਗਰਸ ਤੇ aam aadmi party ਦਾ, ਬੇਸ਼ੱਕ ਅੰਮ੍ਰਿਤਸਰ ਤੇ ਦਿੱਲੀ ਦੇ ਵਿੱਚ ਜੋ ਮੇਅਰ ਦੀ ਲੜਾਈ ਤੇ ਵਿਧਾਨ ਸਭਾ ਚੋਣਾਂ ਦੀ ਲੜਾਈ ਹੈ, ਉਸ ਦੇ ਵਿੱਚ ਇੱਕ ਦੂਜੇ ਦੇ ਖਿਲਾਫ aam aadmi party ਤੇ ਕਾਂਗਰਸ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਇੱਕ ਵੱਡਾ ਬਦਲਾਅ ਆਇਆ, ਰਾਹੁਲ ਗਾਂਧੀ ਵੀ ਬੋਲਣ ਲੱਗੇ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਤੇ ਇਸ ਦਾ ਮੋੜਵਾਂ ਜਵਾਬ ਕੇਜਰੀਵਾਲ ਵੀ ਦੇਣ ਲੱਗੇ ਨੇ। ਉਸ ਦੇ ਉੱਤੇ ਵੀ ਜਾਣਕਾਰੀ ਦਿਆਂਗੇ ਕਿ ਉਹਨਾਂ ਨੇ ਇੱਕ ਦੂਜੇ ਨੂੰ ਕੀ ਆਖਿਆ। ਪਰ ਜੇਕਰ ਗੱਲ ਕਰੀਏ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਜਿਹੜੀ ਜਿੱਤ ਹੋਈ ਹੈ, ਮੇਅਰ ਦੀ ਕੁਰਸੀ ਬੀਜੇਪੀ ਦੇ ਹਾਸਲ ਹੋ ਗਈ ਹੈ ਔਰ ਭਾਜਪਾ ਦੇ ਵੱਲੋਂ ਮੇਅਰ ਉਮੀਦਵਾਰ ਸੀ ਜਿਹੜੇ harpreet kaur babla, ਉਹ ਹੁਣ ਚੰਡੀਗੜ੍ਹ ਦੇ ਮੇਅਰ ਬਣ ਚੁੱਕੇ ਨੇ। ਹਾਲਾਂਕਿ ਪੰਜ ਸਾਲ ਬਾਅਦ ਕੌਂਸਲਰਾਂ ਦੀ ਚੋਣ ਹੁੰਦੀ ਹੈ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ, ਪਰ ਹਰ ਸਾਲ ਜਿਹੜੀ ਆ ਮੇਅਰ ਦੀ ਚੋਣ ਹੁੰਦੀ ਹੈ ਤੇ ਹੁਣ ਇਸ ਸਾਲ ਜਿਹੜੀ ਹੈ ਭਾਜਪਾ ਨੇ ਹਾਸਲ ਕਰ ਲਿਆ ਜਿਹੜਾ ਮੇਅਰ ਦੀ ਕੁਰਸੀ ਨੂੰ। ਹਾਲਾਂਕਿ ਭਾਜਪਾ ਦੇ ਕੋਲ ਪੈਂਤੀ ਕੁੱਲ ਕੌਂਸਲਰਾਂ ਦੇ ਵਿੱਚੋਂ ਸੋਲਾਂ ਭਾਜਪਾ ਦੇ ਕੋਲ ਸਭ ਤੋਂ ਵੱਧ ਜਿੱਤੇ ਹੋਏ ਸਨ, ਪਰ ਜੇਕਰ ਗੱਲ ਕਰੀਏ ਦੂਜੇ ਨੰਬਰ ਦੇ ਉੱਤੇ aam aadmi party ਦੇ ਕੋਲ ਤੇਰਾਂ ਤੇ ਕਾਂਗਰਸ ਦੇ ਕੋਲ ਸੰਸਦ ਮੈਂਬਰ ਜੋ ਕਿ ਮਨੀਸ਼ ਤਿਵਾੜੀ ਨੇ ਇਸ ਵੇਲੇ, ਉਹ ਵੀ ਸਮਝੌਤੇ ਦੇ ਤਹਿਤ ਜਿੱਤੇ ਨੇ ਚੰਡੀਗੜ੍ਹ ਤੋਂ, ਇੱਕ VOTING vote ਉਹਨਾਂ ਦੀ ਔਰ ਛੇ ਕਾਂਗਰਸ ਜਿਹੜੇ ਕੌਂਸਲਰ ਨੇ ਕਾਂਗਰਸ ਦੇ ਜਿੱਤੇ ਨੇ। ਛੇ ਪਲੱਸ ਇੱਕ ਯਾਨੀ ਕਿ ਸੱਤ ਕੌਂਸਲਰ, ਸੱਤ ਜਿਹੜੀਆਂ ਵੋਟਾਂ ਨੇ ਉਹ ਕਾਂਗਰਸ ਦੀਆਂ ਔਰ ਤੇਰਾਂ ਵੋਟਾਂ ਜੇਕਰ ਅਸੀਂ aam aadmi party ਦੀਆਂ ਗਿਣੀਏ ਤਾਂ ਇਸ ਤਰੀਕੇ ਦੇ ਨਾਲ ਕੁੱਲ ਵੋਟਾਂ ਵੀਹ ਬਣਦੀਆਂ ਨੇ। ਪੈਂਤੀ ਦੇ ਵਿੱਚੋਂ aam aadmi party ਤੇ ਕਾਂਗਰਸ ਦਾ ਜਿਹੜਾ ਗੱਠਜੋੜ ਸੀ, ਪਰ ਬਣਦੀਆਂ ਨੇ। ਉਸ ਦੇ ਦੂਜੇ ਨੰਬਰ ਦੇ ਉੱਤੇ ਕਿਸ ਨੇ ਆਉਣਾ ਸੀ? ਭਾਜਪਾ ਨੇ, ਪਰ ਕ੍ਰਾਸ VOTING ਹੋਈ ਹੈ। ਹੁਣ ਕ੍ਰਾਸ VOTING ਦੇ ਵਿੱਚ ਕਿਹੜੇ ਜਿਹੜੇ ਗੈਰ ਭਾਜਪਾ ਦੇ ਜਿਹੜੇ ਕੌਂਸਲਰ ਜਿੱਤੇ ਸੀ, ਉਹਨਾਂ ਨੇ ਕ੍ਰਾਸ VOTING ਕੀਤੀ ਔਰ ਮਦਦ ਕਰ ਦਿੱਤੀ ਭਾਜਪਾ ਦਾ ਮੇਅਰ ਬਣਨ ਦੇ ਵਿੱਚ। ਇਹ ਸਿਆਸੀ ਸੌਦੇਬਾਜ਼ੀਆਂ ਦੇ ਇਲਜ਼ਾਮ ਇੱਕ ਦੂਜੇ ਦੇ ਉੱਤੇ ਹਮੇਸ਼ਾ ਹੀ ਜਦੋਂ ਵੀ ਮੇਅਰ ਦੀ ਚੋਣ ਹੁੰਦੀ ਹੈ ਲੱਗਦੇ ਰਹਿੰਦੇ ਨੇ, ਪਰ ਇਸ ਮਾਮਲੇ ਦੇ ਵਿੱਚ ਜਾਣਕਾਰੀ ਇਹ ਮਿਲ ਰਹੀ ਹੈ ਕਿ ਹੁਣ ਉਹਨਾਂ ਨੂੰ ਉੱਨੀ ਵੋਟਾਂ ਜਿਹੜੀਆਂ ਨੇ ਪਈਆਂ ਨੇ harpreet kaur babla ਨੂੰ, ਜਿਸ ਦੇ ਨਾਲ ਉਹ ਮੇਅਰ ਬਣੇ। ਹਾਲਾਂਕਿ ਸੋਲਾਂ ਵੋਟਾਂ ਨੇ ਜਿਹੜੀਆਂ ਉਹਨਾਂ ਦੇ ਜਿੱਤੇ ਹੋਏ ਕੌਂਸਲਰ ਸੀ, ਪਰ ਇਹ ਤਿੰਨ ਵੋਟਾਂ ਕਿਹੜੇ ਖਾਤੇ ਚੋਂ ਆਈਆਂ ਨੇ, ਕਿਉਂਕਿ ਦਲ ਬਦਲੀ ਵੀ ਜਿਹੜੀ ਹੈ ਇਹਨਾਂ ਚੋਣਾਂ ਦੇ ਦੌਰਾਨ ਜ਼ਰੂਰ ਹੁੰਦੀ ਹੈ। ਔਰ ਸਤਾਰਾਂ ਵੋਟਾਂ ਨੇ ਜਿਹੜੀਆਂ ਪ੍ਰੇਮ ਲਤਾ ਨੇ ਉਮੀਦਵਾਰ, ਜਿਹੜੇ ਸਾਂਝੇ ਉਮੀਦਵਾਰ ਸੀ aam aadmi party ਤੇ ਕਾਂਗਰਸ ਦੇ, ਉਹਨਾਂ ਨੂੰ ਮਿਲੀਆਂ ਤੇ ਇਸੇ ਕਰਕੇ ਦੋ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਆ ਜਿਹੜੀ ਉਹ ਕਰ ਲਈ ਗਈ ਹੈ। ਹਾਲਾਂਕਿ ਸੁਪਰੀਮ ਕੋਰਟ ਦੇ ਜਿਹੜੇ ਸੇਵਾ ਮੁਕਤ ਜੱਜ ਨੇ ਉਹਨਾਂ ਨੂੰ ਬਤੌਰ ਜਿਹੜਾ ਆ ਉੱਥੇ ਨਿਗਰਾਨੀ ਦੇ ਲਈ ਅਫਸਰ ਲਾਇਆ ਗਿਆ ਸੀ, ਪ੍ਰੀਜ਼ਾਈਡਿੰਗ ਅਫਸਰ ਉਹਨਾਂ ਨੂੰ ਉੱਥੇ ਲਾਇਆ ਗਿਆ ਸੀ, ਕਿਉਂਕਿ ਪਿਛਲੀ ਵਾਰ ਵੀ ਜਿਸ ਢੰਗ ਦੇ ਨਾਲ VOTING ਹੋਈ ਸੀ ਤਾਂ ਮਾਮਲਾ ਸੁਪਰੀਮ ਕੋਰਟ ਤੱਕ ਪੁੱਜਿਆ ਸੀ। ਤਾਂ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਦੇ ਮੁਤਾਬਕ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਇਹ VOTING ਹੋਈ, ਇੱਕ ਇੱਕ ਕਰਕੇ ਸਭ ਨੇ ਵੋਟ ਪਾਈ ਤੇ ਹੁਣ ਜਿਹੜੀ ਹੈ ਜਿੱਤ ਉਹ ਭਾਜਪਾ ਪਾਰਟੀ ਦੀ ਹੋਈ ਹੈ ਤੇ ਨਮੋਸ਼ੀ ਭਰੀ ਹਾਰ ਕਾਂਗਰਸ ਤੇ aam aadmi party ਦੇ ਗੱਠਜੋੜ ਦੀ ਹੋਈ ਹੈ। ਹਾਲਾਂਕਿ ਗੱਠਜੋੜ ਕਮਜ਼ੋਰ ਇਸ ਕਰਕੇ ਵੀ ਹੋ ਗਿਆ ਕਿਉਂਕਿ ਪਹਿਲਾਂ ਹੀ ਤਣਾਅ ਵਧਿਆ ਹੋਇਆ ਹੈ ਕਾਂਗਰਸ ਤੇ aam aadmi party ਦੇ ਵਿਚਾਲੇ। ਅੰਮ੍ਰਿਤਸਰ ਦੇ ਵਿੱਚ ਵੀ ਵੱਡਾ ਬਹੁਮਤ ਜਿਹੜਾ ਕਾਂਗਰਸ ਕੋਲ ਸੀ, ਪਰ ਉੱਥੇ aam aadmi party ਨੇ ਸੱਤਾ ਦੀ ਵਰਤੋਂ ਕਰਦੇ ਹੋਇਆਂ ਦੋਸ਼ ਲੱਗਦੇ ਨੇ ਕਿ ਆਪਣਾ ਜਿਹੜਾ ਹੈ ਉਹ ਮੇਅਰ ਚੁਣ ਲਿਆ, ਮੇਅਰ ਦੀ ਕੁਰਸੀ ਲਈ ਆਪਣਾ ਉਮੀਦਵਾਰ ਚੁਣ ਲਿਆ। ਉੱਥੇ ਕਾਂਗਰਸ ਦੇਖਦੀ ਰਹਿ ਗਈ। ਹਾਈ ਕੋਰਟ ਦਾ ਰੁਖ ਕੀਤਾ ਗਿਆ, ਪਟੀਸ਼ਨ ਖਾਰਜ ਹੋ ਜਾਂਦੀ ਹੈ। ਪਹਿਲਾਂ ਚੋਣ ਕਮਿਸ਼ਨ ਦੇ ਦਰਵਾਜ਼ੇ ਖੜਕਾਉਣ ਲਈ ਆਖਿਆ ਗਿਆ। ਇਸੇ ਤਰ੍ਹਾਂ ਦਿੱਲੀ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਜ਼ਰੂਰ ਸੀ aam aadmi party ਤੇ ਕਾਂਗਰਸ ਦਾ, ਪਰ ਉੱਥੇ ਗੱਠਜੋੜ ਛੇਤੀ ਟੁੱਟਦਾ ਨਜ਼ਰ ਆਇਆ ਤੇ ਹੁਣ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ। ਰਾਹੁਲ ਗਾਂਧੀ ਕਹਿਣ ਲੱਗੇ ਨੇ ਕਿ ਕਿਵੇਂ ਘੁਟਾਲਿਆਂ ਦੇ ਵਿੱਚ ਨਾਮ ਬੋਲਦਾ ਹੈ aam aadmi party ਦੇ ਵੱਡੇ ਲੀਡਰਾਂ ਦਾ, ਗੱਲਾਂ ਪਹਿਲਾਂ ਹੋਰ ਕਰਦੇ ਸੀ ਹੁਣ ਹੋਰ ਨਿਕਲੇ ਨੇ। ਤੇ ਕੇਜਰੀਵਾਲ ਨੇ ਵੀ ਇਸ ਦਾ ਜਵਾਬ ਦਿੱਤਾ ਹੈ ਕਿ ਜਿਨ੍ਹਾਂ ਖੁਦ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹੋਣ ਤੇ ਕਿਸੇ ਏਜੰਸੀ ਨੇ ਗ੍ਰਿਫਤਾਰ ਨਾ ਕੀਤਾ ਹੋਵੇ ਤੇ ਸੰਕੇਤ ਕੀ ਹੈ? ਯਾਨੀ ਕਿ ਉਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਜਿਨ੍ਹਾਂ ਉੱਤੇ ਦੋਸ਼ ਲੱਗਦੇ ਨੇ, ਮੇਰੇ ਸਾਡੇ ਉੱਤੇ ਲੱਗੇ ਤਾਂ ਸਾਨੂੰ ਜੇਲ੍ਹ ਜਾਣਾ ਪਿਆ, ਪਰ ਤੁਹਾਡੇ ਉੱਤੇ ਲੱਗੇ ਤੁਸੀਂ ਜੇਲ੍ਹ ਵੀ ਨਹੀਂ ਗਏ, ਇੱਥੋਂ ਕੀ ਸਮਝਿਆ ਜਾਏ? ਤੁਸੀਂ ਤਾਂ ਨਾ ਹੀ ਬੋਲੋ ਤਾਂ ਚੰਗਾ ਹੈ। ਇਹ ਅਰਵਿੰਦ ਕੇਜਰੀਵਾਲ ਦੇ ਸ਼ਬਦ ਨੇ। ਹੁਣ ਇੱਕ ਪਾਸੇ ਉਸ ਪਾਸੇ ਤਣਾਅ, ਦੂਜੇ ਪਾਸੇ ਇੱਥੇ ਕਾਂਗਰਸ ਤੇ aam aadmi party ਨੂੰ ਵੱਡਾ ਝਟਕਾ ਚੰਡੀਗੜ੍ਹ ਦੇ ਵਿੱਚ ਵੀ ਲੱਗਿਆ। ਸੋਲਾਂ ਜਿਹੜੇ ਕੌਂਸਲਰ ਸੀ, ਵੋਟਾਂ ਸੀ ਸਿਰਫ ਭਾਜਪਾ ਦੇ ਕੋਲ, ਪਰ ਉੱਨੀ ਵੋਟਾਂ ਪੈ ਗਈਆਂ ਨੇ ਕਿਉਂਕਿ ਕ੍ਰਾਸ VOTING ਹੋਈ। ਕ੍ਰਾਸ VOTING ਕਿਸ ਵੱਲੋਂ ਕੀਤੀ ਗਈ ਇਸ ਦਾ ਹੁਣ ਕੁਝ ਪਤਾ ਨਹੀਂ ਲੱਗ ਸਕਦਾ, ਕਿਉਂਕਿ ਗੁਪਤ ਵੋਟ ਪਾਉਣ ਦਾ ਅਧਿਕਾਰ ਹੈ ਹਰੇਕ ਨੂੰ, ਪਰ ਕੈਮਰਿਆਂ ਦੀ ਨਿਗਰਾਨੀ 'ਚ VOTING ਹੋਈ ਹੈ। ਹੁਣ ਕੌਣ ਜਿਹੜਾ ਆ ਸੱਚੇ ਮਨ ਦੇ ਨਾਲ ਵੋਟ ਪਾ ਕੇ ਆਇਆ ਤੇ ਕਿਸ ਨੇ ਕ੍ਰਾਸ ਖੇਡਿਆ, ਇਹ ਹੁਣ ਉਹਨਾਂ ਦੇ ਮਨ ਜਾਣਦੇ ਨੇ ਜਿਹੜੇ ਇਸ ਵੋਟ ਪ੍ਰਕਿਰਿਆ ਦੇ ਵਿੱਚ ਹਿੱਸਾ ਲੈ ਰਹੇ ਸੀ। ਪਰ ਇੱਥੇ ਭਾਜਪਾ ਨੂੰ ਜਿੱਤ ਹਾਸਲ ਹੋ ਗਈ ਹੈ, ਪਰ ਦੂਸਰੇ ਪਾਸੇ aam aadmi party ਤੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਦੋ ਵੋਟਾਂ ਦੇ ਫਰਕ ਦੇ ਨਾਲ ਭਾਜਪਾ ਪਾਰਟੀ ਨੇ ਫਤਿਹ ਹਾਸਲ ਕੀਤੀ ਹੈ, ਮੇਅਰ ਦੀ ਕੁਰਸੀ ਉਹਨਾਂ ਦੇ ਖਾਤੇ 'ਚ ਪੈ ਗਈ, ਪਰ ਦੂਸਰੇ ਪਾਸੇ ਵੱਡਾ ਬਹੁਮਤ ਹੋਣ ਦੇ ਬਾਵਜੂਦ ਵੀ aam aadmi party ਤੇ ਕਾਂਗਰਸ ਨੂੰ ਝਟਕਾ ਲੱਗਿਆ। ਹੁਣ ਇਸ ਦੇ ਉੱਤੇ ਪ੍ਰਤੀਕਿਰਿਆਵਾਂ ਕੁਦਰਤੀ ਗੱਲ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਆਉਣਗੀਆਂ ਕਿ ਧੱਕਾ ਹੋਇਆ ਸ਼ਰੇਆਮ, ਇਹ ਲੋਕਤੰਤਰ ਦਾ ਘਾਣ ਹੈ। aam aadmi party Chandigarh ਦੇ ਵਿੱਚ ਲੋਕਤੰਤਰ ਦਾ ਹਵਾਲਾ ਦੇਗੀ, ਪਰ ਅੰਮ੍ਰਿਤਸਰ ਦੇ ਵਿੱਚ aam aadmi party ਨੇ ਕੀ ਕੀਤਾ ਉਹ ਹੁਣ ਤੱਕ ਸਾਰਾ ਜੱਗ ਜਾਣਦਾ ਹੈ। ਉੱਥੇ ਕਾਂਗਰਸ ਕਹਿ ਰਹੀ ਹੈ ਕਿ ਲੋਕਤੰਤਰ ਦਾ ਘਾਣ ਕੀਤਾ aam aadmi party ਨੇ, ਇੱਥੇ ਦੋਵੇਂ ਪਾਰਟੀਆਂ ਰਲ ਕੇ ਇਹ ਕਹਿਣਾ ਸ਼ੁਰੂ ਕਰਨਗੀਆਂ ਕਿ ਇੱਥੇ ਭਾਜਪਾ ਨੇ ਧੱਕਾ ਕੀਤਾ ਹੈ। ਫਿਰ ਧੱਕਾ ਕਰਦਾ ਕੌਣ ਨਹੀਂ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਢੰਗ ਨਾਲ ਵੀ VOTING ਹੋਈ, ਕ੍ਰਾਸ VOTING ਹੋਈ, ਪਰ ਇੱਥੇ ਇਸ ਸਾਲ ਦੀ ਜਿਹੜੀ ਕੁਰਸੀ ਹੈ ਉਹ ਭਾਜਪਾ ਦੇ ਖਾਤੇ ਵਿੱਚ ਆ ਗਈ ਹੈ। ਔਰ ਇੱਥੋਂ ਤੱਕ ਕਿ ਘੱਟ ਜਿਹੜੇ ਨੇ ਕੌਂਸਲਰ ਹੋਣ ਦੇ ਬਾਵਜੂਦ, ਵੋਟਾਂ ਘੱਟ ਹੋਣ ਦੇ ਬਾਵਜੂਦ ਵੀ ਮਨੀਸ਼ ਤਿਵਾੜੀ ਦੀ ਵੋਟ ਮਿਲਾ ਲਈ ਜਾਵੇ ਤੇ ਇਸ ਢੰਗ ਦੇ ਨਾਲ ਵੀਹ ਵੋਟਾਂ ਬਣਦੀਆਂ ਸੀ aam aadmi party ਤੇ ਕਾਂਗਰਸ ਦੀਆਂ।
ਪਰ ਭਾਜਪਾ ਨੂੰ ਉੱਨੀ ਵੋਟਾਂ ਜਿਹੜੀਆਂ ਪੈ ਜਾਂਦੀਆਂ ਨੇ ਤੇ ਉਸ ਦੇ ਨਾਲ ਦੋ ਵੋਟਾਂ ਦੇ ਫਰਕ ਨਾਲੋਂ ਭਾਜਪਾ ਦੇ ਵੱਲੋਂ ਮੇਅਰ ਜਿਹੜੇ ਬਣ ਚੁੱਕੇ ਨੇ। ਜਦੋਂ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।